ਫਲੋਰ ਤੇ ਗਿਰੀ, ਮੈਨੂੰ ਕੌਣ ਨਹੀਂ ਇੱਥੇ ਕਿੱਦਾਂ ਆਈ, ਮੈਂ ਕਿਹਾ ਹੈ, ਮੈਨੂੰ ਕੁਝ ਨਹੀਂ ਪਤਾ।
ਕੀ ਕੀ ਚਾਹੁੰਦੇ ਕੀ ਹੋ ਤੁਸੀਂ, ਕੀ ਚਾਹੁੰਦੇ?
ਸਰ, ਇਸ ਮੈਡਮ ਨੂੰ ਕੱਢ ਦਿਓ ਜਾਂ ਮ- ਨਹੀਂ ਸਾਨੂੰ ਮਾਰ ਦਿਓ। ਫਲੋਰ ਤੇ ਗਿਰੀ, ਮੈਨੂੰ
ਕੌਣ ਇੱਥੇ ਕਿੱਦਾਂ ਆਈ, ਮੈਂ ਕਿਹਾ ਹੈ, ਮੈਨੂੰ ਕੁਝ ਨਹੀਂ ਪਤਾ।
ਕੀ ਕੀ ਚਾਹੁੰਦੇ ਕੀ ਹੋ ਤੁਸੀਂ, ਕੀ ਚਾਹੁੰਦੇ?
ਸਰ, ਇਸ ਮੈਡਮ ਨੂੰ ਕੱਢ ਦੋ ਜਾਂ ਮ- ਨਹੀਂ ਸਾਨੂੰ ਮਾਰ ਦੋ।
ਹੁੰਦੀ ਇੱਕ ਵੀ ਗੱਲ ਨਹੀਂ ਸਾਡੀ ਸੁਣੀ ਜਾਂਦੀ। ਪ੍ਰਿੰਸੀਪਲ ਮੈਡਮ ਸਕੂਲ ਚੋਂ ਨਿਕਲਦੇ ਤੱਕ ਨਹੀਂ ਹੈਗੇ, ਆਪਣੇ ਆਫਿਸ 'ਚ ਬੈਠੇ ਰਹਿਣਾ ਉਹਨਾਂ ਨੇ ਸਵੇਰ ਤੇ ਸ਼ਾਮ ਤੱਕ। ਸਕੂਲ 'ਚ ਕਿਆ ਹੁੰਦਾ ਉਹਨਾਂ ਨੂੰ ਕੁਝ ਨਹੀਂ ਪਤਾ। ਗੱਲ ਗੱਲ ਤੇ ਸਾਨੂੰ ਨੌਕਰੀ ਤੋਂ ਕੱਢਣ ਦੀ ਧਮਕੀ ਦਿੰਦੇ ਆ। ਅੱਜ ਵੀ ਉਹਨੇ ਮੇਰਾ ਇਹ ਹਾਲ ਕਰਿਆ।
ਠੀਕ ਕਰੋ।
ਜੇ ਮੈਨੂੰ ਕੁਝ ਹੋ ਜਾਂਦਾ, ਕੌਣ ਜ਼ਿੰਮੇਵਾਰ ਹੈ? ਹੁੰਦੀ ਇੱਕ ਵੀ ਗੱਲ ਨਹੀਂ ਸਾਡੀ ਸੁਣੀ ਜਾਂਦੀ। ਪ੍ਰਿੰਸੀਪਲ ਮੈਡਮ ਸਕੂਲ ਚੋਂ ਨਿਕਲਦੇ ਤੱਕ ਨਹੀਂ ਹੈਗੇ, ਆਪਣੇ ਆਫਿਸ 'ਚ ਬੈਠੇ ਰਹਿਣਾ ਉਹਨਾਂ ਨੇ ਸਵੇਰ ਤੇ ਸ਼ਾਮ ਤੱਕ। ਸਕੂਲ 'ਚ ਕਿਆ ਹੁੰਦਾ ਉਹਨਾਂ ਨੂੰ ਕੁਝ ਨਹੀਂ ਪਤਾ।
ਉੱਥੇ ਕਲਾਸ 'ਚ ਬੱਚੇ ਮੌਜੂਦ ਸੀ?
ਸਰ, ਹਾਂਜੀ, ਮੈਂ ਸੈਵਨ ਸੀ ਦੀ ਕਲਾਸ ਵਿੱਚ ਬੱਚਿਆਂ ਨੂੰ ਪੜ੍ਹਾ ਰਹੀ। ਮੈਨੂੰ ਨਹੀਂ ਪਤਾ ਮੈਂ ਉੱਪਰਲੇ ਫਲੋਰ ਤੇ ਗਿਰੀ, ਮੈਨੂੰ ਕੌਣ ਨਹੀਂ ਇੱਥੇ ਕਿੱਦਾਂ ਆਈ, ਮੈਂ ਕਿਹਾ ਹੈ, ਮੈਨੂੰ ਕੁਝ ਨਹੀਂ ਪਤਾ।
ਕੀ ਕੀ ਚਾਹੁੰਦੇ ਕੀ ਹੋ ਤੁਸੀਂ, ਕੀ ਚਾਹੁੰਦੇ?
ਸਰ, ਇਸ ਮੈਡਮ ਨੂੰ ਕੱਢ ਦਿਓ ਜਾਂ ਮ- ਨਹੀਂ ਸਾਨੂੰ ਮਾਰ ਦਿਓ।
ਜੋ ਅਸੀਂ ਤੁਹਾਨੂੰ ਇਸ ਵੀਡੀਓ ਦੇ ਮਾਧਿਅਮ ਰਾਹੀਂ ਅੱਗੇ ਦਿਖਾਵਾਂਗੇ, ਪਰ ਤੁਹਾਨੂੰ ਜਾਣਕਾਰੀ ਦੇਣਾ ਜ਼ਰੂਰੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਲਗਭਗ ਡੇਢ ਦੋ ਮਹੀਨੇ ਪਹਿਲਾਂ ਵੀ ਦਰਜਾ ਚਾਰ ਅਤੇ ਹੋਰ ਕਰਮਚਾਰੀਆਂ ਨੇ ਇਸੇ ਪ੍ਰਿੰਸੀਪਲ ਵਾਲੀਆ ਮੈਡਮ ਅਤੇ ਉੱਥੋਂ ਦੇ ਇੱਕ ਅਧਿਕਾਰੀ ਆਈ ਪੀ ਸਿੰਘ ਦੇ ਖਿਲਾਫ ਅਕੈਡਮੀ ਗੇਟ ਤੇ ਧਰਨਾ ਦਿੱਤਾ ਸੀ। ਇਸ ਸਬੰਧ 'ਚ ਅਸੀਂ ਪ੍ਰਿੰਸੀਪਲ ਮੈਡਮ ਨੂੰ ਬਹੁਤ ਵਾਰੀ ਕਾਲ ਲਾਈ, ਜੋ ਉਹਨਾਂ ਨੇ ਅਟੈਂਡ ਨਹੀਂ ਕੀਤੀ। ਇੱਕ ਵਾਰੀ ਫੇਰ ਲਾਉਂਦੇ ਹਾਂ ਜੀ ਆਪਾਂ ਕਾਲ।
ਇਹ ਪਹਿਲੀ ਵਾਰ ਦੀ ਗੱਲ ਨਹੀਂ ਹੈ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ ਕਾਲ ਦਾ ਜਵਾਬ ਦੇਣ 'ਚ ਅਸਮਰੱਥ ਹੈ।
ਮੈਡਮ ਵਾਲੀਆ ਜੋ ਪ੍ਰਿੰਸੀਪਲ ਨੇ, ਉਹ ਪਹਿਲਾਂ ਵੀ ਨਾ ਤਾਂ ਪੱਤਰਕਾਰ ਦਾ ਫੋਨ ਅਟੈਂਡ ਕਰਦੇ ਆ ਅਤੇ ਨਾ ਹੀ ਮਿਲਣ ਦਾ ਕੋਈ ਸਮਾਂ ਦਿੰਦੇ ਆ ਅਤੇ ਨਾ ਹੀ ਇਸ ਵਿਸ਼ੇ 'ਤੇ ਵੀ ਉਹਨਾਂ ਨੇ ਕੋਈ ਗੱਲ ਉਹਨਾਂ ਨਾਲ ਹੋ ਸਕੀ। ਇਸ ਤੋਂ ਪਹਿਲਾਂ ਕਿ ਅਸੀਂ ਕੱਲ੍ਹ ਦੀ ਗੱਲ ਕਰੀਏ, ਆਓ ਜਾਣਦੇ ਹਾਂ ਅੱਜ ਮੌਜੂਦਾ ਇਹਨਾਂ ਟੀਚਰਸ ਦੀ ਜ਼ੁਬਾਨੀ ਇਹ ਮੈਡਮ ਬਾਰੇ ਕੀ ਕਹਿ ਰਹੇ ਨੇ। ਆਓ ਸੁਣਦੇ ਹਾਂ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ ਕਾਲ ਦਾ ਜਵਾਬ ਦੇਣ 'ਚ ਅਸਮਰੱਥ ਹੈ।
ਉੱਪਰ ਜਦੋਂ ਉਹਨਾਂ ਨੂੰ ਲਿਆਂਦਾ ਗਿਆ ਤਾਂ ਬਿਲਕੁਲ ਹੀ ਅਨਕੌਂਸ਼ੀਅਸ ਸੀਗੇ ਪੂਨਮ ਮੈਡਮ। ਉਹ ਕਲਾਸ ਵਿੱਚ ਹੀ ਉੱਥੇ ਬੱਚਿਆਂ ਨੂੰ ਬਲੈਕ ਬੋਰਡ ਤੇ ਲਿਖਦੇ ਸੀ ਤੇ ਗਿਰ ਗਏ ਉਹ, ਤੇ ਬੱਚੇ ਸਾਡੇ ਕੋਲ ਸਟਾਫ ਰੂਮ ਦੇ ਵਿੱਚ ਆਏ ਭੱਜੇ ਕਿ ਮੈਮ ਕਲਾਸ ਦੇ ਵਿੱਚ ਡਿੱਗ ਗਏ। ਅਸੀਂ ਸਾਰੇ ਸਟਾਫ ਮੈਂਬਰ ਜਿੰਨੇ ਵੀ ਸਟਾਫ ਰੂਮ 'ਚ ਸੀਗੇ ਗਏ ਉੱਥੇ, ਦੇਖਿਆ ਉਹਨਾਂ ਨੂੰ ਜਾ ਕੇ। ਚਲੋ ਸਾਡੇ ਜਿਹੜੇ ਡਾਕਟਰ ਉੱਥੇ ਅਵੇਲੇਬਲ ਆ ਉਹ ਵੀ ਆਏ, ਬਟ ਉਹ ਬਿਲਕੁਲ ਦਸ ਪੰਦਰਾਂ ਮਿੰਟ ਉਹਨਾਂ ਨੂੰ ਕੁਝ ਨਹੀਂ ਪਤਾ, ਬਿਲਕੁਲ ਹੋਸ਼ ਵਿੱਚ ਨਹੀਂ ਸੀਗੇ ਉਹ। ਉਹਨਾਂ ਨੂੰ ਚੱਕ ਕੇ ਸਾਡੇ ਨਾਲ ਸਟਾਫ ਨੇ ਉਹਨਾਂ ਨੂੰ ਸਟੇਅਰਸ ਉਤਾਰਿਆ, ਨੀਚੇ ਆ ਕੇ ਫਿਰ ਡਾਕਟਰ ਨੂੰ ਬੁਲਾਇਆ ਗਿਆ। ਡਾਕਟਰ ਨੇ ਜਦੋਂ ਸ਼ੂਗਰ ਵਗੈਰਾ ਚੈੱਕ ਕੀਤੀ, ਸ਼ੂਗਰ ਬਹੁਤ ਡਾਊਨ ਸੀਗੀ, ਤਾਂ ਫਿਰ ਇਕਵੰਜਾ ਸ਼ੂਗਰ ਸੀ ਉਹਨਾਂ ਦੀ ਉਸ ਟਾਈਮ ਤੇ, ਉਹਨਾਂ ਨੂੰ ਕੁਝ ਨਹੀਂ ਪਤਾ ਸੀਗਾ। ਫਿਰ ਅਸੀਂ ਉਹਨਾਂ ਨੂੰ ਅ, ਅ, ਕਿਹਾ ਵੀ ਚਲੋ ਹੁਣ ਹਸਪੀਟਲ ਲੈ ਚੱਲਦੇ ਹਾਂ। ਫਿਰ ਉਹਨਾਂ ਨੂੰ ਗੱਡੀ ਦੇ ਵਿੱਚ ਬਿਠਾਇਆ ਤਾਂ ਅਸੀਂ ਸਿਵਲ ਹਸਪੀਟਲ 'ਚ ਲੈ ਕੇ ਆਏ। ਈਵਨ ਕਿ ਇੱਥੇ ਪਹੁੰਚਣ ਤੋਂ ਬਾਅਦ ਵੀ ਦਸ ਪੰਦਰਾਂ ਮਿੰਟ ਤੱਕ ਉਹ ਅਨਕੌਂਸ਼ੀਅਸ ਹੀ ਸੀਗੇ, ਉਹਨਾਂ ਨੂੰ ਕੁਝ ਨਹੀਂ ਪਤਾ ਲੱਗਿਆ ਕਿ ਉਹਨਾਂ ਨੂੰ ਕੀ ਟ੍ਰੀਟਮੈਂਟ ਮਿਲ ਰਿਹਾ।
ਇੱਥੇ ਖਬਰ ਲੈਣ ਤੁਸੀਂ ਟੀਚਰ ਆਏ ਹੋ, ਪ੍ਰਿੰਸੀਪਲ ਜਾਂ ਵਾਈਸ ਪ੍ਰਿੰਸੀਪਲ ਪਹੁੰਚਿਆ ਇੱਥੇ?
ਕੋਈ ਨਹੀਂ ਆਇਆ ਸਰ, ਕੋਈ ਨਹੀਂ ਆਇਆ, ਅਸੀਂ ਟੀਚਰ ਹੀ ਹੈ। ਹੁਣ ਬਾਕੀ ਟੀਚਰ ਜਿਹੜੇ ਨਾਲ ਆਏ, ਮੈਂ ਔਰ ਕਮਲ ਮੈਮ ਸੀਗੇ, ਬਾਕੀ ਨਾਲ ਹੋਰ ਸਰ ਵੀ ਸੀਗੇ। ਬਟ ਬਾਅਦ ਦੇ ਵਿੱਚ ਜਦੋਂ ਛੁੱਟੀ ਤੋਂ ਬਾਅਦ ਬਾਕੀ ਸਟਾਫ ਵੀ ਆਇਆ, ਬਟ ਕੋਈ ਹਾਇਰ ਅਥਾਰਟੀ ਸਕੂਲ ਦੀ ਕੋਈ ਨਹੀਂ ਪਹੁੰਚਿਆ।
ਹੁੰਦਾ ਜੀ।
ਸਾਡੇ ਨਾਲ ਵੀ ਪਹਿਲਾਂ ਅੱਜ ਤੋਂ ਦੋ ਮਹੀਨੇ ਪਹਿਲਾਂ ਧੱਕਾ ਹੋਇਆ, ਸਾਡੇ ਪੰਜ ਮੁਲਾਜ਼ਮ ਜਿਹੜੇ ਨੇ ਕੱਢੇ ਗਏ ਸੀ। ਉਹਦੇ ਬਾਅਦ ਸਰਜੀਤ ਸਿੰਘ ਰੱਖੜਾ ਜੀ ਆਏ ਤੇ ਉਹਨਾਂ ਨੇ ਕਿਹਾ, ਸਾਨੂੰ ਦਿਲਾਸਾ ਦਵਾਇਆ ਤਾ ਵੀ ਅਸੀਂ ਤੁਹਾਡੇ ਨਾਲ ਹੈ। ਸਾਡੇ ਦੁਆਰੇ ਪੰਜ ਮੈਂਬਰ ਰੱਖੇ ਗਏ। ਉਹਦੇ ਬਾਅਦ ਹੀ ਨਹੀਂ ਸਾਡੇ ਨਾਲ ਨਾ ਕੋਈ ਮੀਟਿੰਗ। ਅਸੀਂ ਬਥੇਰੀਆਂ ਚਿੱਠੀਆਂ ਪਾ ਕੇ ਦੇ ਲਈਆਂ, ਰੱਖੜਾ ਸਾਹਿਬ ਨੂੰ ਵੀ ਪਾ ਕੇ ਦੇ ਲਈਆਂ। ਆਈਪੀ ਸਿੰਘ ਆਂਦਾ, ਕੁਛ ਨਹੀਂ ਕਰਕੇ ਜਾਂਦਾ ਇੱਥੇ।
ਆਈਪੀ ਸਿੰਘ ਕੌਣ ਹੈ?
ਆਈਪੀ ਸਿੰਘ ਕੌਣ ਹੈ?
ਉਹ ਅਕੈਡਮੀ ਦਾ ਮੈਂਬਰ ਸੈਕਟਰੀ ਹੈ।
ਨਹੀਂ, ਤੁਹਾਨੂੰ ਕੀ ਲੱਗਦਾ ਕਿ ਜਿੱਦਾਂ ਜਿੱਦਾਂ ਟੀਚਰਾਂ ਨੂੰ ਹਰਾਸ ਕੀਤਾ ਜਾਂਦਾ, ਤੁਹਾਨੂੰ ਵੀ?
ਸਾਡੇ ਨਾਲ ਵੀ ਇਹੀ ਕੰਮ ਹੋ ਰਿਹਾ ਜੀ।
ਜਿਹੜੇ ਪੰਜ ਬੰਦੇ ਕੱਢੇ ਸੀਗੇ, ਉਹ ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਸੀ ਉੱਥੇ?
ਉਹਨਾਂ ਨੂੰ ਅੱਠ ਅੱਠ ਨੌ ਨੌ ਸਾਲ ਹੋ ਗਏ ਸੀ।
ਕੀ ਕਾਰਨ ਹੋ ਗਿਆ ਵੀ ਉਹਨਾਂ ਨੂੰ ਇੱਕਦਮ ਕੱਢਿਆ ਗਿਆ?
ਇਹ ਤਾਂ ਜੀ ਕੋਈ ਕਾਰਨ ਨਹੀਂ ਤਾਂ ਇਹਦੀ ਆਈਪੀ ਸਿੰਘ ਨੇ ਆਪ ਹੀ ਧੱਕੇ ਨਾਲ ਕੱਢਿਆ।
ਕਾਰਨ ਇਹ ਹੈ ਕਿ ਪੁਰਾਣੇ ਕੱਢਣੇ ਆ ਤੇ ਨਵੇਂ ਰੱਖਣੇ ਆ।
ਪੁਰਾਣੇ ਕੱਢਣੇ ਆ, ਨਵੇਂ ਰੱਖਣੇ ਆ।
ਕਿਉਂ, ਤੁਸੀਂ ਪਹਿਲਾਂ ਤੋਂ ਕੰਮ ਨਹੀਂ ਕਰ ਰਹੇ, ਤੁਸੀਂ ਵਿਹਲੇ ਹੋ?
ਉਹ ਤਾਂ ਮੈਡਮ ਦੇ ਪੁੱਛੇ ਜਾਊਗਾ ਨਾ ਜੀ।
ਪੁਰਾਣੇ ਐਡਮਿਨਿਸਟ੍ਰੇਟਿਵ ਕਿਸੇ ਨੂੰ ਪਤਾ ਨਹੀਂ ਸੀ ਕੰਮ ਕਰਦੇ ਕਿ ਨਹੀਂ, ਇਹਨਾਂ ਨੂੰ ਵੀ ਪਤਾ
ਮੈਡਮ ਕਹਿੰਦੀ ਕੰਮ ਨਹੀਂ ਕਰਦੇ ਅਸੀਂ। ਠੀਕ ਹੈ ਜੀ।
ਜਿਹੜਾ ਕੁਝ ਦਿਨ ਪਹਿਲਾਂ ਧਰਨਾ ਦਿੱਤਾ ਸੀ, ਉਹਦਾ ਕੋਈ ਰਿਜ਼ਲਟ ਨਹੀਂ ਨਿਕਲਿਆ?
ਲੱਗਣਾ ਸ਼ੁਰੂ ਹੋਇਆ।
ਕੋਈ ਰਿਜ਼ਲਟ ਨਹੀਂ ਨਿਕਲਿਆ। ਸਾਡੇ ਬਸ ਇੱਕ ਪੰਜ ਬੰਦੇ ਵਾਪਸ ਰੱਖੇ ਗਏ, ਉਹਦੇ ਬਾਅਦ ਕੋਈ ਨਹੀਂ ਸਾਡੇ
ਨਹੀਂ,
ਕੁਝ
ਨਾਲ ਕੋਈ।
ਪ੍ਰਿੰਸੀਪਲ
ਹੁਣ
ਤੁਸੀਂ ਲੈਟਰਸ ਦਿੱਤੇ ਸੀ ਉਹਨਾਂ ਨੂੰ?
ਲੈ
ਹੁਣ ਜਿਵੇਂ ਤੁਹਾਡੇ ਟੀਚਰ ਜਿਹੜੇ ਆ ਇੱਥੇ ਹਸਪਤਾਲ ਦੇ ਵਿੱਚ ਪਏ ਆ, ਅਗਰ ਕੋਈ ਇਹਦਾ ਰਿਜ਼ਲਟ ਨਹੀਂ ਨਿਕਲਦਾ, ਫਿਰ ਅਗਲਾ ਐਕਸ਼ਨ ਕੀ ਹੋਊਗਾ?
ਅਗਲਾ ਐਕਸ਼ਨ ਆਪਾਂ ਫਿਰ ਧਰਨੇ ਵੱਲੋਂ ਸਿੱਧੇ ਹੋਵਾਂਗੇ।
ਅਗਰ ਤੁਹਾਡੀ ਸੁਣਵਾਈ ਨਹੀਂ ਹੁੰਦੀ ਤਾਂ?
ਨਹੀਂ ਹੁੰਦੀ, ਅਸੀਂ ਧਰਨੇ ਵੱਲੋਂ ਸਿੱਧੇ ਹੋਵਾਂਗੇ।
ਠੀਕ।
ਮੈਂ ਵੀ ਅਕੈਡਮੀ ਦੇ ਵਿੱਚ ਨੌਕਰੀ ਕਰਦੀ ਹਾਂ ਪਿਛਲੇ ਚਾਰ ਸਾਲਾਂ ਤੋਂ।
ਕੀ ਅੱਜ ਕੀ ਹੋਇਆ ਤੁਹਾਨੂੰ, ਤੁਸੀਂ ਹਸਪੀਟਲ ਆਏ ਹੋ?
ਸਰ, ਮੈਡਮ ਨੇ ਨਾ ਮੈਨੂੰ, ਸਰ, ਮੇਰੇ ਪ੍ਰਿੰਸੀਪਲ ਮੈਡਮ ਨੇ, ਸੋਨੂ ਵਾਲੀਆ ਨੇ ਮੈਨੂੰ ਦੋ ਦਿਨ ਪਹਿਲਾਂ ਪਰਸੋਂ ਇੱਕ ਆਫਿਸ ਆਰਡਰ ਕੱਢਿਆ ਜੋ ਚਾਰ ਵੱਜ ਕੇ ਇਕਵੰਜਾ ਮਿੰਟ 'ਤੇ ਮੇਰੇ ਫੋਨ 'ਤੇ ਆਇਆ ਅਤੇ ਮੈਂ ਆਫਿਸ ਆਰਡਰ ਖੋਲ੍ਹਿਆ।
ਕਿਹੜੀ ਮੈਡਮ ਨੇ?
ਮੈਂ ਕਿਹਾ ਪਤਾ ਨਹੀਂ ਕਿਹੜਾ ਕੋਈ ਆਰਡਰ ਕੱਢਿਆ ਮੈਨੂੰ। ਉਹਦੇ ਵਿੱਚ ਇਹ ਲਿਖਿਆ ਹੋਇਆ ਥਾ ਵੀ ਮਿਸਿਸ ਪਾਰੁਲ ਸ਼ਰਮਾ ਨੇ ਮੇਰੇ ਖਿਲਾਫ ਕੋਈ ਰਿਟਨ ਕੰਪਲੇਂਟ ਕਰੀ ਹੈ, ਵੀ ਉਹਦਾ ਜਵਾਬ ਦਿਓ, ਵੀ ਮੈਂ ਉਹਨਾਂ ਦੀ ਕਲਾਸ ਵਿੱਚ ਗਈ ਅਤੇ ਉਹਨਾਂ ਨੂੰ ਗਲਤ ਬੋਲਿਆ। ਅਤੇ ਮੈਂ ਇਹੋ ਜਿਹਾ ਕੁਛ ਵੀ ਨਹੀਂ ਕਰਿਆ ਥਾ। ਜੋ ਵੀ ਗਲਤ ਬੋਲਿਆ ਥਾ, ਮੈਨੂੰ ਪਾਰੁਲ ਸ਼ਰਮਾ ਨੇ ਬੋਲਿਆ ਥਾ, ਮੈਂ ਕੁਛ ਵੀ ਨਹੀਂ ਬੋਲਿਆ ਥਾ। ਅਤੇ ਸੋਨੂ ਵਾਲੀਆ ਕਹਿੰਦੀ ਵੀਹ ਤਰੀਕ ਤੱਕ ਵੀ ਮੈਨੂੰ, ਉੱਨੀ ਤਰੀਕ ਤੱਕ ਜੇ ਤੁਸੀਂ ਮੈਨੂੰ ਬਾਰਾਂ ਵਜੇ ਤੱਕ ਰਿਟਨ ਦੇ ਵਿੱਚ ਆਨਸਰ ਨਹੀਂ ਦਿੰਦੇ, ਮੈਂ ਤੁਹਾਨੂੰ ਸਸਪੈਂਡ ਕਰ ਦੇਣਾ ਜਾਂ ਟਰਮੀਨੇਟ ਕਰ ਦੇਣਾ। ਠੀਕ ਹੈ ਜੀ। ਮੈਂ ਅੱਜ ਸਵੇਰੇ ਰਿਟਨ ਦੇ ਵਿੱਚ ਲੈ ਕੇ ਗਈ ਉਹਨਾਂ ਦੇ ਕੋਲ, ਸਵਾ ਨੌ ਵਜੇ ਦਾ ਟਾਈਮ ਥਾ। ਮੈਂ ਉਹਨਾਂ ਨੂੰ ਰਿਟਨ ਦੇ ਵਿੱਚ ਲਿਖ ਕੇ ਲੈ ਕੇ ਗਈ, ਉਹਨਾਂ ਨੇ ਰੱਖ ਲਿਆ, ਠੀਕ ਹੈ। ਉਸ ਤੋਂ ਬਾਅਦ ਮੈਨੂੰ ਥੋੜ੍ਹੀ ਦੇਰ ਬਾਅਦ ਉਹਨਾਂ ਨੇ ਇੱਕ ਹੋਰ ਨੋਟਿਸ ਕੱਢਤਾ ਵੀ ਮੇਰੇ ਹੀ ਉਹਦੇ ਪਰ ਇੱਕ ਹੋਰ ਲੈਟਰ ਪਾਤਾ, ਸ਼ੋਕੋਜ਼ ਨੋਟਿਸ, ਜਿਹਦੇ ਵਿੱਚ ਇਹ ਲਿਖਿਆ ਹੋਇਆ ਥਾ ਵੀ ਤੁਸੀਂ ਧੁੱਪ ਵਿੱਚ ਬੈਠੇ ਹੋਏ ਥੇ। ਸਰ, ਮੇਰੇ ਤਾਂ ਅੱਜ ਪਹਿਲੇ ਤਿੰਨ ਦੇ ਤਿੰਨ ਲਗਾਤਾਰ ਪੀਰੀਅਡ ਲੱਗੇ ਹੋਏ ਥੇ, ਮੈਂ ਕਦੋਂ ਧੁੱਪ ਵਿੱਚ ਬੈਠੀ?
ਤੁਹਾਨੂੰ ਕੀ ਲੱਗਦਾ ਕਿ ਤੁਹਾਨੂੰ ਮੈਂਟਲੀ ਹਰਾਸ ਕੀਤਾ ਜਾ ਰਿਹਾ ਜਾਣਬੁੱਝ ਕੇ?
ਸਰ, ਉਹਨਾਂ ਨੇ ਮੈਨੂੰ ਐਨੀ ਮੈਂਟਲੀ ਹਰਾਸ ਕਰਿਆ। ਅੱਜ ਮੈਨੂੰ ਕਹਿੰਦੇ ਉਹ ਵੀ ਜੇ ਵੀ ਪਹਿਲਾਂ ਤਾਂ ਜਿਹੜਾ ਤੁਸੀਂ ਰਿਟਨ ਲੈਟਰ ਦੇ ਕੇ ਗਏ ਉਹ ਐਕਸੈਪਟੇਬਲ ਨਹੀਂ ਹੈ, ਵੀ ਉਹਨੂੰ ਇੱਕ ਪੇਜ 'ਤੇ ਕਰੋ। ਸਰ, ਐਕਸਪਲੇਨੇਸ਼ਨ ਤਾਂ ਲੰਬੀ ਵੀ ਹੋ ਸਕਦੀ ਹੈ, ਮੈਂ ਤਾਂ ਐਡੀ ਵੱਡੀ ਐਕਸਪਲੇਨੇਸ਼ਨ ਲਿਖੀ। ਫਿਰ ਮੈਨੂੰ ਕਹਿੰਦੀ, ਸਰ, ਮੇਰੇ ਨਾਲ ਮੇਰਾ ਅੱਜ ਤੱਕ ਪਿਛਲੇ ਤਿੰਨ ਸਾਢੇ ਤਿੰਨ ਸਾਲਾਂ ਤੋਂ ਪੂਨਮ ਮਹਾਜਨ ਹੀ ਚੱਲ ਰਿਹਾ ਥਾ। ਮੈਨੂੰ ਕਹਿੰਦੀ ਪੂਨਮ ਮਹਾਜਨ ਦਾ ਬੰਦਾ ਤਾਂ ਇੱਥੇ ਕੋਈ ਨੌਕਰੀ ਹੀ ਨਹੀਂ ਕਰਦਾ, ਪੂਨਮ ਰਾਣੀ ਨਾਮ ਦਾ ਬੰਦਾ ਕਰਦਾ, ਪੂਨਮ ਰਾਣੀ ਕਰਨ ਨਾਲੇ ਇਹਨੂੰ ਇੱਕ ਪੇਜ 'ਤੇ ਲੈ ਕੇ ਆ, ਤੇਰੇ ਕੋਲ ਬਾਰਾਂ ਵਜੇ ਤੱਕ ਟਾਈਮ ਹੈ। ਸਰ, ਵੀਹ ਮਿੰਟ, ਸਾਡੇ ਸਕੂਲ ਦੇ ਵਿੱਚ ਸਾਡੇ ਕੋਲ ਕੋਈ ਪ੍ਰਿੰਟਰ ਨਹੀਂ। ਐਗਜ਼ਾਮ ਸੈੱਲ 'ਚੋਂ ਅਸੀਂ ਪ੍ਰਿੰਟ ਕਢਾਉਂਦੇ ਤੇ ਸਰ ਇਹਨੇ ਐਗਜ਼ਾਮ ਸੈੱਲ ਬੰਦ ਕਰਤਾ ਵਾ। ਸਰ, ਮੈਂ ਕੀ ਮੈਂ ਕਿਹਦੀਆਂ ਮਿੰਨਤਾਂ ਕਰਾਂ? ਮੈਂ ਸਰਵਰ ਰੂਮ 'ਚ ਗਈ, ਉਹਨਾਂ ਕੋਲ ਪ੍ਰਿੰਟਰ ਨਹੀਂ, ਜਿਨ੍ਹਾਂ ਨੇ ਸਾਰਾ ਕੰਪਿਊਟਰ ਸਾਰਾ ਕੁਝ ਚੱਲਦਾ, ਉਹਨਾਂ ਵਿਚਾਰਿਆਂ ਕੋਲ ਪ੍ਰਿੰਟਰ ਨਹੀਂ। ਸਰ, ਮੈਂ ਫਿਰ ਹੈ ਨਾ ਉਹਦੇ ਲਾਇਬ੍ਰੇਰੀ ਵਾਲੇ ਸਰ ਕੋਲ ਗਈ, ਉਹਨਾਂ ਨੇ ਮੈਨੂੰ ਫੋਂਟ ਛੋਟਾ ਕਰਕੇ ਇੱਕ ਪੇਜ 'ਤੇ ਕਰਕੇ ਦਿੱਤਾ। ਸਰ, ਜਦੋਂ ਮੈਂ ਬਾਰਾਂ ਵਜੇ ਭੱਜੀ ਭੱਜੀ ਸਾਹੋ ਸਾਹ ਹੋਈ ਗਈ, ਠੀਕ ਹੈ, ਮੈਨੂੰ ਫਿਰ ਉਹਨਾਂ ਨੇ ਪਹਿਲਾਂ ਘੜੀ ਵੱਲ ਦੇਖਿਆ, ਫਿਰ ਉਹ ਕਰਿਆ। ਮੈਨੂੰ ਕਹਿੰਦੇ ਜੇ ਤੂੰ ਆਫਿਸ ਆਰਡਰ ਦਾ ਜਵਾਬ ਨਹੀਂ ਦਿੰਦੀ ਤਾਂ ਤੈਨੂੰ ਅਸੀਂ ਸਸਪੈਂਡ ਕਰ ਦੇਣਾ।
ਤੁਹਾਨੂੰ ਕੀ ਲੱਗਦਾ ਵੀ ਤੁਹਾਡੇ ਨਾਲ ਇਦਾਂ ਦਾ ਵਰਤਾਅ ਜਾਂ ਸਾਰੇ ਟੀਚਰ ਨਾਲ ਇਦਾਂ ਕੀਤਾ ਜਾਂਦਾ?
ਸਰ, ਉਹ ਸਾਰਿਆਂ ਨਾਲ ਹੀ ਕਰਦੇ, ਪਰ ਉਹਨਾਂ ਨੇ ਜੋ ਅੱਜ ਵਰਡ ਕਹੇ ਨਾ, ਉਸ ਮਤਲਬ ਉਹ ਵਰਡ ਮੇਰੇ ਹਲੇ ਤੱਕ ਮੇਰੇ ਸਿਰ 'ਚ ਵੱਜ ਰਹੇ ਆ, ਮੇਰੇ ਦਿਮਾਗ 'ਚ ਵੱਜ ਰਹੇ ਆ। ਸਰ, ਉਸ ਬੰਦੇ ਨੇ ਮੈਨੂੰ ਪਾਗਲ ਕਰ ਦੇਣਾ ਵੀ, ਮਤਲਬ ਉਹ ਇੰਨੀ ਜ਼ਿਆਦਾ ਮੈਨੂੰ ਮੈਂਟਲੀ ਹਰਾਸ ਕਰ ਰਹੀ ਹੈ।
ਨਹੀਂ, ਬਾਕੀ ਟੀਚਰ ਨਾਲ ਵੀ ਇਦਾਂ ਕੀਤਾ ਜਾਂਦਾ?
ਉਹ ਸਰ ਬਾਕੀ ਟੀਚਰਾਂ ਨਾਲ ਵੀ ਇੱਦਾਂ ਹੀ ਕਰਦੀ ਹੈ ਸਰ, ਉਹ ਹਰ ਇੱਕ ਟੀਚਰ।
ਤੁਹਾਡੇ ਨਾਲ ਵੀ ਪਹਿਲਾਂ ਹੋਇਆ?
ਸਰ, ਮੇਰੇ ਨਾਲ ਪਹਿਲਾਂ ਵੀ ਹੋਇਆ। ਪਹਿਲਾਂ ਉਹਨੇ ਮੇਰੀ ਪੋਸਟ ਚੇਂਜ ਕਰੀ, ਅਸੀਂ ਉਸ ਪੋਸਟ ਪਿੱਛੇ ਇੰਨਾ ਰੌਲਾ ਪਾਇਆ। ਮੈਡਮ ਨੇ ਰੰਜਿਸ਼ ਹੀ ਮੇਰੇ ਨਾਲ ਉਸ ਗੱਲ ਦੀ ਰੱਖੀ ਹੋਈ ਹੈ ਵੀ ਹਾਂ, ਇਹ ਆ ਕੇ ਕਹਿੰਦੇ ਨੇ ਵੀ ਸਾਡੀ ਪੋਸਟ ਸਾਨੂੰ ਵਾਪਿਸ ਕਰੋ। ਸਰ, ਉਹ ਬਹੁਤ ਰੰਜਿਸ਼ ਰੱਖਦੇ ਨੇ। ਜਦੋਂ ਕੋਈ ਵੀ ਗੱਲ ਹੁੰਦੀ ਹੈ, ਮੈਂ ਇੱਕ ਟੀਚਰ ਹੈ, ਜੇ ਮੇਰੇ ਕੋਲ ਕੋਈ ਬੱਚਾ ਕੰਪਲੇਂਟ ਲੈ ਕੇ ਆਉਂਦਾ, ਮੈਂ ਉਸ ਬੱਚੇ ਦੀ ਵੀ ਸੁਣੂੰਗੀ ਜਿਹਦੇ ਪ੍ਰਤੀ ਕੰਪਲੇਂਟ ਆਈ ਹੈ। ਸਰ, ਮੈਂ ਉਹਦੀ ਵੀ ਸੁਣੂੰਗੀ ਤਾਂ ਮੈਂ ਕੋਈ ਗੱਲ ਕਰੂੰਗੀ। ਜੇ ਤੁਹਾਡੇ ਕੋਲ ਕੋਈ ਟੀਚਰ ਰਿਟਨ 'ਚ ਕੁਛ ਦੇ ਕੇ ਗਿਆ, ਤੁਸੀਂ ਮੈਨੂੰ ਬੁਲਾਓ, ਤੁਸੀਂ ਮੈਨੂੰ ਪੁੱਛੋ। ਸਰ, ਤੁਸੀਂ ਮੈਨੂੰ ਮੈਂਟਲੀ ਟੋਰਚਰ ਕਰਨ ਵਾਸਤੇ ਜਾਣ ਬੁੱਝ ਕੇ ਆਫਿਸ ਸ਼ੋ ਕੋਜ਼ ਨੋਟਿਸ ਭੇਜ ਰਹੇ ਹੋ ਮੇਰੇ ਫੋਨ 'ਤੇ, ਕਿਆ ਤਰੀਕਾ ਹੈ? ਜਦੋਂ ਮੈਂ ਗੱਲ ਕਰਨਾ ਚਾਹੁੰਦੀ, ਮੈਨੂੰ ਕਹਿੰਦੀ ਮੈਂ ਤੇਰੀ ਕੋਈ ਗੱਲ ਨਹੀਂ ਸੁਣਨੀ।
ਨਹੀਂ, ਤੁਹਾਨੂੰ ਅਹ ਜਿਹੜੇ ਪ੍ਰਿੰਸੀਪਲ ਹੈਗੇ, ਟੀਚਰਾਂ ਨਾਲ ਕੋਈ ਮੀਟਿੰਗ ਵਗੈਰਾ ਕਰਦੇ ਜਾਂ ਕੋਈ ਅਹ,
ਸਰ, ਕੋਈ ਟੀਚਰਾਂ ਨਾਲ ਮੀਟਿੰਗ ਨਹੀਂ ਹੁੰਦੀ, ਸਾਡੀ ਕਿਸੇ ਗੱਲ ਦੀ ਸੁਣਵਾਈ ਨਹੀਂ ਹੁੰਦੀ, ਇੱਕ ਵੀ ਗੱਲ ਨਹੀਂ ਸਾਡੀ ਸੁਣੀ ਜਾਂਦੀ। ਪ੍ਰਿੰਸੀਪਲ ਮੈਡਮ ਸਕੂਲ 'ਚੋਂ ਨਿਕਲਦੇ ਤੱਕ ਨਹੀਂ ਹੈਗੇ, ਆਪਣੇ ਆਫਿਸ 'ਚ ਬੈਠੇ ਰਹਿਣਾ ਉਹਨਾਂ ਨੇ ਸਵੇਰ ਤੋਂ ਸ਼ਾਮ ਤੱਕ। ਸਕੂਲ 'ਚ ਕਿਆ ਹੁੰਦਾ ਉਹਨਾਂ ਨੂੰ ਕੁਛ ਨਹੀਂ ਪਤਾ। ਗੱਲ ਗੱਲ 'ਤੇ ਸਾਨੂੰ ਨੌਕਰੀ ਤੋਂ ਕੱਢਣ ਦੀ ਧਮਕੀ ਦਿੰਦੇ। ਅੱਜ ਵੀ ਉਹਨੇ ਮੇਰਾ ਇਹ ਹਾਲ ਕਰਿਆ।
ਠੀਕ ਕਰੋ, ਰੈਸਟ ਕਰੋ।
ਜੇ ਮੈਨੂੰ ਕੁਝ ਹੋ ਜਾਂਦਾ, ਕੌਣ ਜ਼ਿੰਮੇਵਾਰ ਹੈ?
ਉੱਥੇ ਕਲਾਸ 'ਚ ਬੱਚੇ ਮੌਜੂਦ ਸੀ?
ਸਰ ਹਾਂਜੀ, ਮੈਂ ਸੈਵਨ ਸੀ ਦੀ ਕਲਾਸ ਵਿੱਚ ਬੱਚਿਆਂ ਨੂੰ ਪੜ੍ਹਾ ਰਹੀ।
ਬੱਚੇ ਮਤਲਬ
ਮੈਨੂੰ ਨਹੀਂ ਪਤਾ ਮੈਂ ਉੱਪਰਲੇ ਫਲੋਰ 'ਤੇ ਗਿਰੀ, ਮੈਨੂੰ ਕੌਣ ਇੱਥੇ ਕਿੱਦਾਂ ਆਈ, ਮੈਂ ਕਿਆ ਹੈ, ਮੈਨੂੰ ਕੁਛ ਨਹੀਂ ਪਤਾ ਸਰ।
ਕੀ ਕੀ ਚਾਹੁੰਦੇ ਕੀ ਹੋ ਤੁਸੀਂ, ਕੀ ਚਾਹੁੰਦੇ ਹੋ?
ਸਰ, ਇਸ ਮੈਡਮ ਨੂੰ ਕੱਢ ਦਿਓ ਜਾਂ ਨਹੀਂ ਸਾਨੂੰ ਮਾਰ ਦਿਓ।
ਸਰ, ਹੁਣ ਜਿਹੜੀ ਪ੍ਰੈਜ਼ੈਂਟ ਮੈਨੇਜਮੈਂਟ ਹੈ, ਟੀਚਰ ਪ੍ਰਿੰਸੀਪਲ ਮੈਮ ਹੈ, ਠੀਕ ਹੈ, ਉਹਨਾਂ ਦੇ ਨਾਲ ਇਸ਼ੂਜ਼ ਚੱਲ ਰਹੇ ਆ। ਟੀਚਰਸ ਨਹੀਂ ਖੁਸ਼ ਹੈਗੇ ਉਹਨਾਂ ਦੇ ਵਰਕਿੰਗ ਕੰਡੀਸ਼ਨਸ ਦੇ ਅੰਡਰ। ਮੈਮ ਟੀਚਰਸ ਦੀ ਗੱਲ ਨਹੀਂ ਸੁਣਦੇ, ਉਹਨਾਂ ਦਾ ਬਿਹੇਵੀਅਰ ਮਿਸਕੰਡਕਟ ਹੈ।
ਹੂੰ
ਕੋਈ ਵੀ ਟੀਚਰ ਜਾਂਦਾ, ਮੈਮ ਉਹਨਾਂ ਨੂੰ ਸੁਣਨ ਦੇ ਲਈ ਰੈਡੀ ਨਹੀਂ ਹੈਗੇ।
ਹੂੰ
ਕੁਝ ਪ੍ਰੋਬਲਮਸ, ਕੁਝ ਸਟਾਫ ਦੇ ਨਾਲ ਮੈਮ ਫੇਵਰਿਜ਼ਮ ਹੈ, ਜਿਨ੍ਹਾਂ ਦੇ ਨਾਲ ਹੈਗਾ ਉਹਨਾਂ ਦੇ ਨਾਲ ਮੈਮ ਕੋਈ ਐਕਸ਼ਨ ਨਹੀਂ ਲੈਂਦੇ, ਉਹਨਾਂ ਦੇ ਅਗੇਂਸਟ ਕੁਝ ਨਹੀਂ ਹੁੰਦਾ ਹੈ।
ਹੂੰ
ਉਹਨਾਂ ਨੂੰ ਕੁਛ ਸਾਡੀ ਕਈ ਟੀਚਰਸ ਜਿਹੜੇ ਅਸੀਂ ਪੁਰਾਣੇ ਆ, ਡਾਇਰੈਕਟਰ ਨੇ ਅਪੁਆਇੰਟ ਕੀਤੇ ਕੀਤੇ ਸੀ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੈਗੀ।
ਇਹ ਯਾਨੀ ਕਿ ਜਿਹੜੇ ਪੁਰਾਣੇ ਮੈਡਮ ਤੋਂ ਪਹਿਲਾਂ ਦੇ ਟੀਚਰ ਹੈ ਜਾਂ ਕੋਈ ਸਟਾਫ ਹੈਗਾ, ਉਹਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ ਤੇ ਦੂਸਰਾ ਜਿਹੜਾ ਹੈਗਾ ਉਹਨਾਂ ਨੂੰ ਜਿਹੜੇ ਉਹਨਾਂ ਨੇ ਆਪ ਰੱਖਿਆ ਉਹਨਾਂ ਦੇ-
ਮੈਮ ਉਹਨਾਂ ਨਾਲ ਫੇਵਰਿਜ਼ਮ ਕਰਦੇ ਆ।
ਅੱਛਾ।
ਜਿਹੜੇ ਉਹਨਾਂ ਨੇ ਅਪਾਇੰਟ ਕੀਤੇ?
ਹਾਂਜੀ, ਉਹਨਾਂ ਨਾਲ ਫੇਵਰਿਜ਼ਮ ਹੈ। ਹੁਣ ਜਿਹੜੇ ਮੈਮ ਐਟ ਪ੍ਰੈਜ਼ੈਂਟ ਹਸਪੀਟਲ ਦੇ ਵਿੱਚ ਆ, ਉਹਨਾਂ ਦੋ ਟੀਚਰਸ ਦਾ ਕੋਈ ਇੰਸੀਡੈਂਟ ਹੋਇਆ, ਇੱਕ ਟੀਚਰ ਨੇ ਫਿਰ ਪ੍ਰਿੰਸੀਪਲ ਨੂੰ ਅਪਰੋਚ ਦਿੱਤਾ, ਅਪਰੋਚ ਕੀਤਾ, ਮੈਮ ਨੇ ਵੀ ਰਿਟਨ ਮੰਗਿਆ, ਰਿਟਨ ਮੈਮ ਨੇ ਪ੍ਰੋਵਾਈਡ ਕੀਤਾ। ਲੇਟਰ ਔਨ ਮੈਮ ਨੂੰ ਮੇਬੀ ਹਰਾਸ ਕੀਤਾ ਗਿਆ, ਕੀ ਕੀਤਾ ਗਿਆ, ਤਾਂ suddenly she fell on the ground in the class.
ਇਹ ਇਕੱਲੇ ਇੱਕ ਟੀਚਰ ਨਾਲ ਜਾਂ ਬਾਕੀ ਸਟਾਫ ਨਾਲ ਵੀ ਇਸੇ?
ਬਾਕੀ ਸਟਾਫ ਨਾਲ ਵੀ ਮੈਕਸੀਮਮ ਹੋ ਹੀ ਰਿਹਾ ਸਰ।
ਕੀ ਕਾਰਨ ਕੀ ਮੰਨਦੇ ਹੋ ਕਿ ਐਡਮਿਨਿਸਟ੍ਰੇਸ਼ਨ ਦੀ ਕਮੀ ਹੈਗੀ ਆ ਜਾਂ ਫਿਰ?
ਸਰ, ਐਡਮਿਸ ਕਮਿਊਨੀਕੇਸ਼ਨ ਹੈ, ਸੁਣਵਾਈ ਨਹੀਂ ਹੈ। ਜਾਂਦੇ ਹੋ, ਇਸ਼ੂਜ਼ ਇੱਕ ਦੀ ਗੱਲ ਸੁਣੀ ਜਾਂਦੀ, ਦੂਜੇ ਦੀ ਨਹੀਂ ਸੁਣੀ ਜਾਂਦੀ।
ਨਹੀਂ, ਪ੍ਰਿੰਸੀਪਲ ਦੇ ਉੱਤੇ ਕੋਈ ਹੋਰ ਹੈ ਨਹੀਂ, ਡਾਇਰੈਕਟਰ ਵਗੈਰਾ ਜਾਂ ਕੋਈ ਹੋਰ?
ਡਾਇਰੈਕਟਰ ਨਹੀਂ ਹੈ ਸਰ, ਮੈਨੇਜਮੈਂਟ ਨਹੀਂ ਹੈ, ਟਰਸਟ ਹੈ। ਟਰਸਟ ਦੇ ਮੈਂਬਰਸ ਜਦੋਂ ਆਉਂਦੇ ਆ ਸਾਨੂੰ ਪਤਾ ਨਹੀਂ ਲੱਗਦਾ, ਕਦੋਂ ਆਉਂਦੇ ਆ, ਕਦੋਂ ਜਾਂਦੇ ਆ, ਸਾਨੂੰ ਪਤਾ ਹੀ ਨਹੀਂ ਲੱਗਦਾ ਉਸ ਲਈ।
ਕੋਈ ਮੀਟਿੰਗ ਹੋਈ ਹੋਵੇ ਟਰਸਟ ਦੇ ਨਾਲ ਜਾਂ ਤੁਹਾਡੀ?
ਅਸੀਂ ਬਹੁਤ ਵਾਰੀ ਟਰਸਟ ਨੂੰ ਰਿਟਨ ਦੇ ਵਿੱਚ ਦਿੱਤਾ, ਸਾਰੇ ਟੀਚਰਸ ਨੇ ਸਾਈਨ ਕਰਕੇ ਬਹੁਤ ਵਾਰੀ ਐਪਲੀਕੇਸ਼ਨਸ ਫਾਰਵਰਡ ਕੀਤੀਆਂ ਗਈਆਂ ਆ, ਉਹਨਾਂ ਦੇ ਹਾਲੇ ਤੱਕ ਸਾਡੇ ਤੱਕ ਰਿਪਲਾਈ ਨਹੀਂ ਕੋਈ ਵੀ ਪਹੁੰਚਿਆ।
ਹੂੰ ਤੁਹਾਨੂੰ ਲੱਗਦਾ ਇਸ ਮਾਹੌਲ ਦੇ ਵਿੱਚ ਬੱਚਿਆਂ ਦੀ ਪੜ੍ਹਾਈ ਦੇ ਵੀ ਅਸਰ ਕਿਤੇ ਨਾ ਕਿਤੇ ਪੈਂਦਾ ਕਿ ਅਮ, ਜਿਹੜਾ ਟੀਚਰ ਨੂੰ ਹਰਾਸ?
ਡੈਫੀਨੇਟਲੀ ਪੈਂਦਾ ਸਰ, ਅਕੈਡਮਿਕਸ ਵੱਲ ਓਨਾ ਧਿਆਨ ਨਹੀਂ ਦਿੱਤਾ ਜਾ ਰਿਹਾ। ਅਕੈਡਮਿਕਸ ਚੱਲ ਰਿਹਾ ਪੁਰਾਣੇ ਸਟਾਫ ਦੇ ਸਿਰ ਤੇ।
ਹੂੰ
ਜਿਹੜਾ ਪੁਰਾਣਾ ਸਟਾਫ ਉਹ ਸਾਡਾ ਮਿਹਨਤੀ ਸਟਾਫ ਹੈ, ਉਹ ਆਪਣਾ ਹੰਡਰਡ ਪਰਸੈਂਟ ਦਿੰਦਾ ਆ, ਉਹੀ ਸਟਾਫ ਅੱਗੇ ਹੋ ਕੇ ਹੁਣ ਸਭ ਨੂੰ ਲੀਡ ਕਰ ਰਿਹਾ ਆ, ਬੱਚਿਆਂ ਨੂੰ ਪੜ੍ਹਾ ਰਹੇ ਆ, ਸਭ ਕੁਝ ਹੋ ਰਿਹਾ ਹੈ।
ਮੈਡਮ ਦਾ ਜਿਹੜਾ ਤੁਹਾਡੀ ਪ੍ਰਿੰਸੀਪਲ ਮੈਡਮ ਹੈ, ਕਿ ਪੜ੍ਹਾਈ ਵੱਲ ਉਹਨਾਂ ਦਾ ਧਿਆਨ ਹੈਗਾ ਜਾਂ ਆਪਣੇ ਰੂਮ 'ਚ ਹੀ ਬੈਠੇ ਰਹਿੰਦੇ ਆ?
ਮੈਡਮ ਆਫਿਸ 'ਚ ਹੀ ਰਹਿੰਦੇ ਆ, ਕਿਤੇ ਵਨਸ ਅ ਮੰਥ ਰਾਊਂਡ ਤੇ ਆਉਂਦੇ ਆ, ਜੋ ਸੱਚ ਹੈ।
ਹੂੰ।
ਜਿੱਦਾਂ ਕੋਈ ਐਗਜ਼ਾਮ ਹੋ ਰਿਹਾ, ਇੱਕ ਵਾਰੀ ਮੈਮ ਰਾਊਂਡ ਤੇ ਆ ਗਏ ਹੈ, ਠੀਕ ਹੈ। ਬਾਕੀ ਇਹ ਸਭ ਚੀਜ਼ਾਂ ਇੱਦਾਂ ਹੀ ਚੱਲਦੀਆਂ ਪਈਆਂ। Mainly teachers are responsible for everything.
ਜੋ ਅੱਜ Teacher ਨਾਲ ਹੋਇਆ, ਜੋ ਅੱਜ ਟੀਚਰ ਨਾਲ ਕੀ ਨਾਂ ਇਹਨਾਂ ਦਾ, ਕੀ ਹਾਲਾਤ ਹੈਗੇ ਆ, ਕਿਵੇਂ ਦੇ ਆ?
ਪੇਸ਼ੈਂਟ ਆਇਆ ਤੁਹਾਡੇ ਕੋਲ, ਕੀ
ਹਾਂਜੀ, ਸਾਡੇ ਕੋਲ ਪੇਸ਼ੈਂਟ ਪੂਨਮ ਆਏ ਸੀਗੇ, thirty six year old female. ਜਦੋਂ ਸਾਡੇ ਕੋਲ ਇਹ ਆਏ ਸੀਗੇ, ਉਦੋਂ ਅ, ਇਹਨਾਂ ਦੀ ਮੇਨ ਦਿੱਕਤ, ਕੰਪਲੇਂਟ ਇਹ ਸੀਗੀ ਕਿ ਇਹਨਾਂ ਨੂੰ ਚੱਕਰ ਆ ਰਿਹਾ ਹੈ ਅਤੇ ਥੋੜ੍ਹਾ ਸਟ੍ਰੈਸਫੁਲ ਕੰਡੀਸ਼ਨ ਦੇ ਵਿੱਚ ਆਏ ਸੀਗੇ ਸਾਡੇ ਕੋਲ। ਵਿੱਚ ਇਹਨਾਂ ਨੇ ਦੱਸਿਆ ਕਿ ਦਸ ਮਿੰਟ ਵਾਸਤੇ ਥੋੜ੍ਹੀ ਬੇਹੋਸ਼ੀ ਵੀ ਆਈ ਸੀਗੀ ਇਹਨਾਂ ਨੂੰ, ਅਤੇ ਫਿਰ ਅਸੀਂ ਆਪਣਾ ਟਰੀਟਮੈਂਟ ਕੀਤਾ, ਥੋੜ੍ਹਾ ਇਹਨਾਂ ਨੂੰ ਰੈਸਟ ਕਰਵਾਈ, ਤਾਂ ਹੁਣ ਇਸ ਟਾਈਮ ਇਹਨਾਂ ਦੀ ਵੈਸੇ ਕੰਡੀਸ਼ਨ ਠੀਕ ਹੈ। ਅਤੇ ਪਰ ਜਦੋਂ ਆਏ ਸੀਗੇ, ਉਦੋਂ ਸਟ੍ਰੈਸਫੁਲ ਇਨਵਾਇਰਮੈਂਟ ਵਿੱਚੋਂ ਆਏ ਸੀਗੇ, ਤਾਂ ਕਰਕੇ ਥੋੜ੍ਹਾ ਹਾਈਪਰ ਸੀਗੇ। ਇਹਨਾਂ ਦਾ ਬੀ ਪੀ ਵੀ ਥੋੜ੍ਹਾ ਲੋਅਰ ਸਾਈਡ 'ਤੇ ਸੀਗਾ ਸਟ੍ਰੈਸ ਕਰਕੇ, ਅਤੇ ਅਸੀਂ ਉਹ ਸਾਰਾ ਕੁਛ ਉਹ ਮੈਨੇਜ ਕੀਤਾ। ਹੁਣ ਇਸ ਟਾਈਮ ਇਹਨਾਂ ਦੀ ਕੰਡੀਸ਼ਨ ਠੀਕ ਹੈ।
ਕੋਈ ਸਾਹ ਲੈਣ ਦੀ ਵੀ ਇਹਨਾਂ ਦੀ ਕੋਈ ਦਿੱਕਤ ਵਗੈਰਾ ਸੀ ਸਟ੍ਰੈਸ ਕਰਨ,
ਹਾਂਜੀ, ਜਦੋਂ ਆਏ ਸੀਗੇ ਉਦੋਂ ਸਾਹ ਲੈਣ 'ਚ ਤਕਲੀਫ ਹੋ ਰਹੀ ਸੀਗੀ।
ਆਕਸੀਜਨ ਵਗੈਰਾ ਲਗਾਉਣੀ ਪਈ ਇਹਨਾਂ ਨੂੰ?
ਹਾਂਜੀ, ਥੋੜ੍ਹੀ ਦੇਰ ਵਾਸਤੇ ਆਕਸੀਜਨ ਲਗਾਈ, ਫਿਰ ਹੁਣ ਇਸ ਟਾਈਮ ਕੰਡੀਸ਼ਨ ਸਟੇਬਲ ਹੈ।
ਕੋਈ ਸੁਜੈਸਟ ਕੰਡੀਸ਼ਨ ਦੇ ਅਕੋਰਡਿੰਗਲੀ ਪੇਸ਼ੈਂਟ ਨੂੰ?
ਅਸੀਂ ਇਹਨਾਂ ਨੂੰ ਇਹੀ ਸੁਜੈਸਟ ਕੀਤਾ ਹੈ ਕਿ ਇੱਕ ਹਫ਼ਤੇ ਦੀ ਤੁਸੀਂ ਰੈਸਟ ਕਰੋ ਅਤੇ ਮੈਂਟਲ ਜਿਹੜੀ ਉਹਦੇ ਵਾਸਤੇ ਸਾਈਕੈਟਰਿਸਟ ਨਾਲ ਇਹ ਫੋਲੋ ਅਪ ਕਰਨ, ਜਿਹੜੇ ਕਿ ਇਹਨਾਂ ਨੂੰ ਸਟ੍ਰੈਸਫੁਲ ਇਨਵਾਇਰਮੈਂਟ 'ਚ ਡੀਲ ਕਰਨਾ, ਜਾਂ ਅਗਰ ਕੋਈ ਮੈਡੀਕੇਸ਼ਨ ਸਟਾਰਟ ਕਰਨੀ ਹੈ ਇਸ ਚੀਜ਼ ਵਾਸਤੇ, ਤਾਂ ਜਿਹੜੀ ਸਾਈਕੈਟਰਿਕ, ਜਿਹੜੇ ਦਿਮਾਗ ਦੇ ਡਾਕਟਰ ਹੁੰਦੇ ਨੇ, ਉਹਨਾਂ ਕੋਲ ਇਹਨਾਂ ਨੂੰ ਰੈਫਰ ਕੀਤਾ।
ਓਕੇ।
ਕੋਈ ਇਸ ਤਰ੍ਹਾਂ ਦਾ ਕੋਈ ਵੱਡਾ ਇਸ਼ੂ ਨਹੀਂ ਸੀਗਾ। ਆਮ ਛੋਟੇ ਮੋਟੇ ਕਨਫਲਿਕਟਸ ਹਰ ਜਗ੍ਹਾ 'ਤੇ ਰਹਿੰਦੇ, ਚਾਹੇ ਕੋਈ ਵੀ ਆਰਗੇਨਾਈਜੇਸ਼ਨ ਹੋਏਗੀ, ਹਰ ਜਗ੍ਹਾ 'ਤੇ ਹੁੰਦੇ ਨੇ। ਬਟ ਇੱਕ ਮਾਮੂਲੀ ਜਿਹੇ ਮੁੱਦੇ ਨੂੰ ਉਹਨਾਂ ਨੇ ਬਹੁਤ ਵੱਡਾ ਤੂਲ ਦੀ ਤਰ੍ਹਾਂ ਕਰਕੇ ਅਤੇ ਇੱਕ ਪਰਸਨ ਨੂੰ ਬਹੁਤ ਜ਼ਿਆਦਾ ਹਰਾਸ ਕੀਤਾ। ਉਸ ਪਰਸਨ ਦਾ ਕੁਛ ਜਦੋਂ ਉਹਨਾਂ ਦਾ ਇਹ ਪੈਨਿਕ ਅਟੈਕ ਹੋਇਆ ਜਿਸ ਤਰ੍ਹਾਂ ਵੀ, ਉਸ ਤੋਂ ਕੁਝ ਦੇਰ ਪਹਿਲੇ ਉਹਨਾਂ ਨੇ ਖੁਦ ਸਾਨੂੰ ਆ ਕੇ ਦੱਸਿਆ ਕਿ ਉਹਨਾਂ ਨੂੰ ਜਦੋਂ ਆਫਿਸ 'ਚੋਂ ਦੇਣ ਗਏ ਸਵੇਰੇ, ਉਹਨਾਂ ਨੇ ਕਿਹਾ ਕਿ ਮੈਨੂੰ ਉਮੀਦ ਨਹੀਂ ਸੀ ਕਿ ਤੁਸੀਂ ਸਾਨੂੰ ਕੁਛ ਦੇ ਕੇ ਜਾਓਗੇ ਤੇ ਮੈਂ ਤਿਆਰ ਹੀ ਬੈਠੀ ਸੀਗੀ ਕਿ ਤੇਰੀ ਸਸਪੈਂਸ਼ਨ ਰੈਡੀ ਕੀਤੀ ਵੀ ਹੈ ਮੈਂ। ਇਸ ਤਰ੍ਹਾਂ ਦੀਆਂ ਇਹ ਉਹਨਾਂ ਨੇ ਪ੍ਰਿੰਸੀਪਲ ਮੈਮ ਨੂੰ ਜਦੋਂ ਦੇਣ ਗਏ, ਇੱਕ ਸ਼ੋਅ ਕਾਜ਼ ਨੋਟਿਸ ਕੱਢਿਆ ਸੀਗਾ ਦੋ ਕੁ ਦਿਨ ਪਹਿਲੇ ਉਹਨਾਂ ਦੇ ਖਿਲਾਫ, ਤੇ ਉਹ ਸ਼ੋਅ ਕਾਜ਼ ਨੋਟਿਸ ਦਾ ਰਿਪਲਾਈ ਦੇ ਬਦਲੇ ਉਹ ਉਹਨਾਂ ਨੇ ਦੱਸਿਆ ਕਿ ਮੈਨੂੰ ਕਿਹਾ ਗਿਆ ਕਿ ਮੈਨੂੰ ਉਮੀਦ ਨਹੀਂ ਸੀ ਕਿ ਤੂੰ ਮੈਨੂੰ ਕੋਈ ਰਿਪਲਾਈ ਦੇਂਗੀ।
ਕਿਹਨੇ ਇਹ ਗੱਲ ਕਹੀ ਹੈ ਮੈਮ?
ਮੈਂ ਨਾਲ ਹੀ ਉਹਨੂੰ ਕੋਈ ਇੱਕ ਹੋਰ ਚਿੱਠੀ ਕਹਿੰਦੇ ਅੱਜ ਫੜਾਈ ਗਈ ਹੈ, ਜਿਸ ਦਾ ਮੈਨੂੰ ਹਲੇ ਪੂਰਾ ਵੇਰਵਾ ਪਤਾ ਨਹੀਂ ਹੈ ਐਗਜ਼ੈਕਟ, ਤੇ ਉਸ ਦੇ ਵਿੱਚ ਉਹਨਾਂ ਨੂੰ ਕੁਛ ਕਿਹਾ ਗਿਆ ਧੁੱਪ।
ਹੁਣ ਧੁੱਪ 'ਚ ਬੈਠਣ ਧੁੱਪ ਦੇ ਧੁੱਪ 'ਚ ਬੈਠਣ ਲਈ ਵੀ ਕਾਰਨ ਇੱਕ ਧੁੱਪ 'ਚ ਬਹਿਣਾ ਵੀ ਗੁਨਾਹ ਹੈ ਜੀ।
ਹਾਂ, ਠੀਕ ਹੈ।
ਮੈਮ, ਕੀ ਪ੍ਰਿੰਸੀਪਲ ਬਾਕੀ ਟੀਚਰਾਂ ਨੂੰ ਵੀ ਐਵੇਂ ਕਿਤੇ ਨੂੰ ਮਿਸਬਿਹੇਵ
ਹਰੇਕ ਨੂੰ ਜੀ,
ਹਾਂਜੀ ਹਾਂਜੀ
ਕਰ?
ਸਾਰਿਆਂ ਨੂੰ,
ਇੱਥੇ ਬਹੁਤ ਸਾਰੇ ਟੀਚਰ ਆ
ਸਾਰੇ
ਕਦੀ ਜ਼ਿਆਦਾ ਥੋੜਾ,
ਜਿਨ੍ਹਾਂ ਦੇ ਨਾਲ
ਟੀਚਰ ਖੜੇ ਆ ਜੀ।
ਸਾਰਿਆਂ ਨੂੰ ਕਰ ਰਹੇ ਆ ਹਰਾਸ।
ਪਰਸਨਲ ਪਰਸਨਲ ਉਹਨਾਂ ਦੇ ਬਹੁਤ ਸਾਰੇ ਉਹ ਹੋਏ ਆ, ਜਿਵੇਂ ਗਰਜਿਸ ਰੱਖਣਾ, ਛੋਟੀ ਛੋਟੀ ਗੱਲ ਨੂੰ, ਮਤਲਬ ਜਿਸ ਨੂੰ ਕਹਿੰਦੇ ਨਾ ਕਿ ਇੱਕ ਸਮਝਦਾਰੀ ਤਰੀਕੇ ਦੇ ਨਾਲ ਨਹੀਂ, ਬਹੁਤ ਮੈਂਟਲ ਟੌਰਚਰ।
ਮੈਂਟਲੀ ਟੌਰਚਰ।
ਕੋਈ ਮੁੱਦਾ, ਛੋਟੀ ਜਿਹੀ ਵੀ ਕੋਈ ਗੱਲ ਮਿਲ ਜਾਏ, ਉਸਨੂੰ ਮੁੱਦਾ ਬਣਾ ਦੇਣਾ ਤੇ ਮੈਂਟਲ ਟੌਰਚਰ ਕਰਨ ਲੱਗ ਜਾਣਾ। ਬਹੁਤ ਸਾਰੇ ਟੀਚਰ ਸਾਡੇ ਨਾਲ ਇੱਥੇ ਖੜੇ ਆ ਜਿਨ੍ਹਾਂ ਦੇ ਨਾਲ ਇਸ ਤਰ੍ਹਾਂ ਉਹਨਾਂ ਨੇ ਪਹਿਲੇ ਵੀ ਕੀਤਾ ਹੈ।
ਕੀ ਤੁਹਾਨੂੰ ਕੀ ਲੱਗਦਾ, ਕਮੀ ਕੀ ਲੱਗਦੀ? ਐਡਮਿਨਿਸਟ੍ਰੇਸ਼ਨ ਨਹੀਂ ਹੈ ਉਹਨਾਂ ਕੋਲ ਜਾਂ ਵੈਸੇ ਹੀ ਇੱਕ ਔਰਤ ਹੋਣ ਦੇ ਨਾਤੇ ਜਿਹੜਾ ਔਰਤ ਦਾ ਚੱਲਦਾ ਹੁੰਦਾ ਕਿ ਉਹ ਖੁਰਾਫਾਤੀ ਦਿਮਾਗ ਚੱਲਦਾ, ਕੀ ਲੱਗਦਾ?
ਨਹੀਂ ਸਰ, ਕੰਸੰਟਰੇਸ਼ਨ ਜਿਹੜੀ ਹੈ ਅਕੈਡਮਿਕਸ ਦੀ ਬਜਾਏ ਕੰਸੰਟਰੇਸ਼ਨ ਇਸ ਚੀਜ਼ ਤੇ ਜ਼ਿਆਦਾ ਹੈਗੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਮੈਂ ਸ਼੍ਰੀ ਦਸ਼ਮੇਸ਼ ਅਕੈਡਮੀ ਜੋਬ ਕਰਦੀ ਹਾਂ।
ਕਾਹਦੇ ਟੀਚਰ ਹੋ?
ਸਰ, ਮੈਂ ਇੰਗਲਿਸ਼ ਔਰ ਕੰਪਿਊਟਰ ਦੀ ਹਾਂ।
ਤੇ ਕੀ ਤੁਹਾਡੇ ਨਾਲ ਤੁਹਾਨੂੰ ਵੀ ਇਸੇ ਤਰੀਕੇ ਹਰਾਸ ਕੀਤਾ ਜਾ ਰਿਹਾ?
ਹਾਂਜੀ ਸਰ, ਜਿਵੇਂ ਕਿ ਮੇਰਾ ਪਿੰਡ ਧਬੂੜ ਹੈ ਅਤੇ ਜਿਹੜਾ ਸਾਡਾ ਪਿੰਡ ਹੈ ਉਹ ਇੰਨਾ ਡਿਵੈਲਪ ਨਹੀਂ ਹੈਗਾ, ਹੈ ਨਾ।
ਕੀ ਹੂੰ ਹੂੰ
ਉੱਥੇ ਬ੍ਰਿਜ ਵਗੈਰਾ ਦੀ ਕਮੀ ਹੈ ਅਤੇ ਜਦੋਂ ਬਰਸਾਤ ਹੁੰਦੀ ਹੈ ਤਾਂ ਪਾਣੀ ਬਹੁਤ ਜ਼ਿਆਦਾ ਆਉਂਦਾ ਹੈ।
ਹੂੰ
ਤੇ ਦੇਖੋ ਮੋਸਟਲੀ ਜਿਹੜੇ ਹਾਂ
ਇਹ ਮਤਲਬ ਮਤਲਬ ਮੇਰਾ ਇਹ ਕੰਸਰਨ ਸੀਗਾ, ਮਤਲਬ ਵੀ ਪੁੱਛੇ ਬਿਨਾਂ ਹੀ ਇਹ ਇਹ ਚੀਜ਼ ਕੱਢੀ ਗਈ ਹੈ ਕਿ ਬੰਦੇ ਦੀ ਕਿ ਬੰਦੇ ਦੇ ਕੀ ਹਾਲਾਤ ਨੇ।
ਮਤਲਬ ਮੈਮ, ਤੁਹਾਨੂੰ ਮੈਂਟਲੀ ਤੌਰ ਤੇ ਮੈਂਟਲੀ ਤੌਰ ਤੇ ਹਰਾਸ ਕੀਤਾ ਜਾ ਰਿਹਾ?
ਸਰ, ਮੈਂ ਆਲਰੇਡੀ ਆਪਣੀ ਸਟੇਟਮੈਂਟ ਦੇ ਵਿੱਚ ਦੱਸਿਆ ਕਿ ਜਿਹੜੀ ਮੇਰੀ ਮੈਂ ਕਿਉਂ ਲਿਆ ਕੁਆਟਰ, ਕਿ ਆਪਣੇ ਪਿੰਡ ਕਰਕੇ ਲਿਆ। ਜਦੋਂ ਕੁਆਟਰ ਲਿਆ ਉਦੋਂ ਤਾਂ ਸਾਨੂੰ ਕੋਈ ਸ਼ਰਤਾਂ ਨਹੀਂ ਦੱਸੀਆਂ ਗਈਆਂ ਕਿ ਇਹ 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 ਵਾਲੀ ਵੀ ਰੈਂਟ ਵੀ ਲੈਣਾ ਹੈ।
ਕੋਈ ਇੱਦਾਂ ਦਾ ਰੂਲ ਨਹੀਂ ਹੈ?
ਔਰ
ਕੋਈ
ਕੋਈ ਇੱਦਾਂ ਦਾ ਰੂਲ?
ਜਦੋਂ ਜਦੋਂ ਸਰ ਆਪਾਂ ਆਰਡਰ ਉਹਨਾਂ ਦਾ ਨਹੀਂ ਮੰਨਿਆ ਤਾਂ ਉਹਨਾਂ ਨੇ ਕਿਹਾ ਸਾਨੂੰ ਤੁਸੀਂ ਰਿਟਨ 'ਚ ਦੇ ਦਿਓ। ਜਦੋਂ ਮੈਂ ਰਿਟਨ ਦੇ ਵਿੱਚ ਦਿੱਤਾ ਹੈ ਤਾਂ ਕਹਿੰਦੇ ਕਿ ਤੁਹਾਡੇ ਕੀ ਕੌਨਸੀਕੁਐਂਸ ਹੋਣਗੇ, ਇਹ ਤੁਹਾਨੂੰ ਬਾਅਦ 'ਚ ਪਤਾ ਲੱਗੇਗਾ।
ਇਕੱਲੇ ਇਕੱਲੇ ਟੀਚਰ ਨਾਲ ਇੱਦਾਂ ਕੀਤਾ ਜਾਂਦਾ, ਕਾਰਨ ਕੀ ਮੰਨਦੇ ਹੋ ਕਿ ਐਡਮਿਨਿਸਟ੍ਰੇਸ਼ਨ ਨਹੀਂ ਆ ਰਹੀ ਉਹਨਾਂ ਨੂੰ ਜਾਂ
ਤੁਸੀਂ ਇਸ ਸੰਬੰਧੀ ਕੋਈ ਸ਼ਿਕਾਇਤ ਕੀਤੀ ਉੱਪਰ ਕੋਈ ਵੀ?
ਸਰ
ਜਿਵੇਂ ਮੋਸਟਲੀ ਅਸੀਂ ਸੁਣਿਆ ਜਿਵੇਂ ਟੀਚਰਸ ਨੂੰ ਕੋਈ ਨਾ ਕੋਈ ਕੰਪਲੇਂਟ ਹੀ ਹੈ ਪ੍ਰਿੰਸੀਪਲ ਨਾਲ ਜਾਂ ਸਟਾਫ ਉੱਪਰ ਉਹਦੇ ਨਾਲ।
ਹਾਂਜੀ, ਦੇਖੋ ਸਰ, ਅਸੀਂ ਉੱਪਰ ਕਿਉਂ ਜਾਣਾ ਹੈ? ਅਸੀਂ ਤਾਂ ਜਿਹੜੇ ਸਾਡੇ ਜਿਹੜੇ ਰਿਪਰੈਜ਼ੈਂਟੇਟਿਵ ਨੇ, ਅਸੀਂ ਉਹਨਾਂ ਕੋਲ ਹੀ ਰਿਕੁਐਸਟ ਕੀਤੀ ਹੈ। ਜਦੋਂ ਕੋਈ ਉਹਨਾਂ ਨੇ ਨਹੀਂ ਸੁਣੀ, ਸਾਡਾ ਹੋਰ ਕੀ ਸੁਣੇਗਾ? ਜਦੋਂ ਅਸੀਂ ਇਹ ਵਾਲਾ ਉਹਨਾਂ ਦਾ ਔਡਰ ਨਹੀਂ ਮੰਨਿਆ ਤਾਂ ਉਹਨਾਂ ਨੇ ਕੀ ਕੀਤਾ, ਮੈਨੂੰ ਆਫਿਸ ਦੇ ਵਿੱਚ ਬੁਲਾਇਆ। ਜਦੋਂ ਅਸੀਂ ਕਾਲ ਕਰਦੇ ਹਾਂ ਨਾ, ਉਦੋਂ ਸਾਡੀ ਕਾਲ ਨਹੀਂ ਚੱਕੀ ਜਾਂਦੀ। ਜਦੋਂ ਅਸੀਂ ਬਿਮਾਰ ਹੁੰਦੇ ਹਾਂ, ਉਦੋਂ ਸਾਡੀ ਕਾਲ ਨਹੀਂ ਚੱਕਦੇ ਹੈਗੇ ਅਤੇ ਸਾਨੂੰ ਪੀਰੀਅਡ ਦੇ ਵਿੱਚ ਫੋਨ ਕਰਕੇ ਬੁਲਾਇਆ ਜਾਂਦਾ ਕਿ ਤੁਸੀਂ ਆ ਜਾਓ, ਕਿ ਤੁਸੀਂ ਆਫਿਸ ਦੇ ਵਿੱਚ ਆਉਣਾ ਹੈ। ਅਤੇ ਜਦੋਂ ਮੈਨੂੰ ਉਹਨਾਂ ਨੇ ਆਫਿਸ ਦੇ ਵਿੱਚ ਬੁਲਾਇਆ ਤਾਂ ਮੈਨੂੰ ਕਹਿੰਦੇ ਨੇ ਕਿ ਤੁਸੀਂ ਰੈ ਕੁਆਟਰ ਕੁਆਟਰ ਦੇ ਵਿੱਚ ਨਹੀਂ ਰਹਿ ਰਹੇ ਹੋ ਤਾਂ ਤੁਹਾਡਾ ਜਿਹੜਾ ਹੈ ਦੋ ਮਹੀਨੇ ਦੇ ਹਿਸਾਬ ਨਾਲ ਤੁਹਾਡਾ ਪੰਤਾਲੀ ਹਜ਼ਾਰ ਰੁਪਇਆ ਰੈਂਟ ਬਣਦਾ ਹੈ।
ਕੋਈ ਇੱਦਾਂ ਦਾ ਰੂਲ ਹੈ ਕੋਈ ਰੈਂਟ ਲੈਣ ਦਾ?
ਉਹ ਕਹਿੰਦੇ ਕਿ ਨਹੀਂ ਸਰ, ਐਵੇਂ ਦਾ ਕੋਈ ਰੂਲ ਨਹੀਂ ਹੈਗਾ। ਮੇਰੇ ਨਾਲ ਮੇਰੇ ਸਾਰੇ ਸਟਾਫ ਮੈਂਬਰ ਖੜ੍ਹੇ ਨੇ, ਉਹ ਕਹਿੰਦੇ ਅੱਜ ਤੱਕ ਅਕੈਡਮੀ ਦੇ ਵਿੱਚ ਕਦੇ ਇੱਦਾਂ ਦਾ ਰੂਲ ਨਹੀਂ ਬਣਿਆ ਹੈਗਾ। ਅਤੇ ਮੈਨੂੰ ਪਤਾ ਕੀ ਕਹਿ ਰਹੇ ਨੇ ਕਿ ਪਰ ਡੇ ਪੰਜ ਸੌ ਰੁਪਇਆ ਪੈ ਰਿਹਾ ਤੁਹਾਨੂੰ,
ਠੀਕ।
ਕੋਈ ਨਹੀਂ।
ਇੰਨੀ ਸਾਨੂੰ ਤੁਸੀਂ ਸੈਲਰੀ ਨਹੀਂ ਦਿੰਦੇ ਹੋ ਅਤੇ ਇੰਨਾ ਤੁਸੀਂ ਸਾਡੇ 'ਤੇ ਰੈਂਟ ਪਾ ਰਹੇ ਹੋ।
ਇਕੱਲੇ ਪ੍ਰਿੰਸੀਪਲ ਹੀ ਹਰਾਸ਼ ਕਰਦੇ ਆ ਜਾਂ ਕੋਈ ਹੋਰ ਵੀ ਹੈ ਉੱਥੇ ਕੋਈ ਐਡਮਿਨਿਸਟ੍ਰੇਸ਼ਨ ਦਾ?
ਦੇਖੋ ਜੀ, ਸਾਨੂੰ ਤਾਂ ਪ੍ਰਿੰਸੀਪਲ ਮੈਮ ਨੇ, ਜਦੋਂ ਅਸੀਂ ਉਹਨਾਂ ਨੂੰ ਪੁੱਛਣ ਜਾਂਦੇ ਕਿ ਤੁਸੀਂ ਸਾਡੇ 'ਤੇ ਰੈਂਟ ਲੈ, ਉਹ ਕਹਿੰਦੇ ਮੈਨੇਜਮੈਂਟ ਕਰਦੀ ਹੈ।
ਤੇ ਮੈਨੇਜਮੈਂਟ ਤੁਹਾਡਾ ਕੋਈ ਸੁਣਵਾਈ?
ਜਦ ਮੈਨੇਜਮੈਂਟ ਦੀ ਜੇ ਸਾਡੀ ਕੋਈ ਸੁਣਵਾਈ ਹੁੰਦੀ ਤਾਂ ਇਹ ਚੀਜ਼ਾਂ ਸਾਨੂੰ ਅੱਜ ਨਾ ਦੇਖਣੀ ਪੈਂਦੀਆਂ ਅਤੇ ਸਾਡਾ ਇੱਕ ਜਿਹੜਾ ਸਟਾਫ ਮੈਂਬਰ ਅੱਜ ਹੋਸਪਿਟਲ ਦੇ ਨਾ ਹੁੰਦਾ।
ਇਹ ਆਈਪੀ ਸਿੰਘ ਜੀ ਦਾ ਨਾਮ ਆਉਂਦਾ ਕਈ ਵਾਰੀ, ਉਹ ਕੌਣ ਨੇ ਜੀ? ਉਹ ਮਤਲਬ ਉਹ ਵਿੱਚ ਅੰਦਰ ਬੈਠਦੇ ਆ ਉੱਥੇ?
ਸਰ, ਉਹ ਸਾਡੇ ਸਕੂਲ ਦੇ ਸੈਕਟਰੀ ਨੇ। ਸਰ, ਉਹ ਨਹੀਂ ਬੈਠਦੇ। ਜੇ ਕਦੀ ਆਵੇ ਵੀ, ਸਾਡੀ ਕਦੀ ਉਹਨਾਂ ਨਾਲ ਇੰਟਰੈਕਸ਼ਨ ਨਹੀਂ ਹੋਈ ਹੈਗੀ।
ਕੋਈ ਸ਼ਿਕਾਇਤ ਉਹਨਾਂ ਨੂੰ ਵੀ ਦਿੱਤੀ ਕਦੇ?
ਨਹੀਂ ਸਰ।
ਠੀਕ ਠੀਕ ਠੀਕ।
ਅਗਲੇ ਫਲੋਰ ਤੇ ਗਿਰੀ, ਮੈਨੂੰ ਕੌਣ ਇੱਥੇ ਕਿੱਦਾਂ ਆਈ, ਮੈਂ ਕਿਆ ਹੈ, ਮੈਨੂੰ ਕੁਝ ਨਹੀਂ ਪਤਾ ਸਰ।
ਕੀ ਕੀ ਚਾਹੁੰਦੇ ਕੀ ਹੋ ਤੁਸੀਂ, ਕੀ ਚਾਹੁੰਦੇ ਹੋ?
ਸਰ, ਇਸ ਮੈਡਮ ਨੂੰ ਕੱਢ ਦਿਓ ਜਾਂ ਨਹੀਂ ਸਾਨੂੰ ਮਾਰ ਦਿਓ। ਅਗਲੇ ਫਲੋਰ ਤੇ ਗਿਰੀ, ਮੈਨੂੰ ਕੌਣ ਇੱਥੇ।
ਤੁਸੀਂ ਇਹਨਾਂ ਟੀਚਰਸ ਦੀ ਜ਼ੁਬਾਨੀ ਸਾਰਾ ਹਾਲ ਜਾਣ ਚੁੱਕੇ ਆ। ਆਉਣ ਵਾਲੇ ਵਕਤ ਦੇ ਵਿੱਚ ਜਾਣੀ ਕਿ ਕੱਲ੍ਹ ਕੀ ਹੁੰਦਾ ਹੈ, ਉਹ ਦੇਖਣ ਲਈ ਬਣੇ ਰਹੋ ਹਿਡਨ ਸਾਈਡ ਦੇ ਨਾਲ।